ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੌਲਾਂ ਦੀਆਂ ਖਿੱਲਾਂ ਦਾ ਮਰੂੰਡਾ ਬਣਾਵਾਂਗੇ। ਆ ਪਾਈਆ ਖਿੱਲਾਂ ਤੇ ਆਹ ਗੁੜ ਹੈਗਾ ਸੌ ਗ੍ਰਾਮ ਤੋਂ ਉੱਤੇ ਥੋੜਾ ਜਿਹਾ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਬਾਹਰ ਚੁੱਲ੍ਹੇ ਗਿੱਲੇ ਐ ਸਾਰੇ ਸਾਰੇ, ਬਾਹਰਲਾ ਵੀ ਤੇ ਅੰਦਰਲਾ ਵੀ ਚੁੱਲ੍ਹਾ ਬਹੁਤ ਗਿੱਲਾ ਹੈ, ਹਜੇ ਵੀ ਧੁੱਪ ਨਹੀਂ ਲੱਗੀ ਤੇ ਬੱਦਲ ਫੇਰ ਬਣਿਆ ਖੜਾ ਹੈਗਾ ਤੇ ਕਣੀਆਂ ਆਉਣ ਦੀ ਫੇਰ ਸੁਹਾਵਣਾ ਹੋਈ ਪਈ ਹੈ। ਤੇ ਤਾਂ ਅੱਜ ਫੇਰ ਗਿੱਠੀ ਤੇ ਬਣਾਉਣੇ ਆਪਾਂ। ਜਿੰਨਾ ਕੁ ਗੁੜ ਹੈ ਤੇ ਓਨਾ ਕੁ ਪਾਣੀ ਪਾਵਾਂਗੇ। ਗੁੜ ਹੌਲੀ ਹੌਲੀ ਖੁਰਨ ਲੱਗੂਗਾ ਜਿਵੇਂ ਜਿਵੇਂ ਗਰਮ ਹੋਊਗਾ। ਲਓ, ਗੁੜ ਖੁਰ ਗਿਆ, ਹੁਣ ਚਾਸਣੀ ਬਣਨ ਲੱਗੀ ਹੈ ਤੇ ਆਪਾਂ ਚੰਗੀ ਤਰ੍ਹਾਂ ਚਾਸਣੀ ਬਣਾ ਕੇ ਫਿਰ ਵਿੱਚ ਖਿੱਲਾਂ ਪਾਵਾਂਗੇ। ਹਜੇ ਚਾਸਣੀ ਪਤਲੀ ਹੈ। ਪੰਜ ਸੱਤ ਮਿੰਟ ਹੋ ਗਏ ਚਾਸਣੀ ਬਣੀ ਜਾਂਦੀ ਨੂੰ। ਹੁਣ ਆਪਣੀ ਚਾਸਣੀ ਬਣ ਗਈ ਹੈ, ਹੁਣ ਆਪਾਂ ਲਾਵਾਂਗੇ, ਪੂਰੀ ਗਾੜੀ ਹੋ ਗਈ ਹੈ। ਹੁਣ ਆਪਾਂ ਇਹਦੇ ਵਿੱਚ ਖਿੱਲਾਂ ਪਾ ਦਿਆਂਗੇ। ਹੁਣ ਆਪਾਂ ਰਲਾ ਲਾਂਗੇ ਚੰਗੀ ਤਰ੍ਹਾਂ।
ਥੋੜਾ ਜਿਹਾ ਆਪਾਂ ਥਾਲੀ ਨੂੰ ਤੇਲ ਲਾ ਲਾਂਗੇ, ਫਿਰ ਥਾਲੀ 'ਚ ਪਾਵਾਂਗੇ ਆਪਾਂ। ਮੀਂਹ ਰੋਜ਼ ਹੀ ਆ ਜਾਂਦਾ, ਕਿੰਨੇ ਦਿਨ ਹੋ ਗਏ ਆਉਂਦੇ ਨੂੰ, ਅੱਜ ਚੌਥਾ ਦਿਨ ਹੈ। ਹੁਣ ਫੇਰ ਬੱਦਲ ਜਮਾ ਬਣਿਆ ਖੜਾ ਉੱਤੇ। ਚੰਗੀ ਤਰ੍ਹਾਂ ਆਪਾਂ ਰਲਾ ਲਈਆਂ ਇਹ। ਵਿੱਚ ਆਪਾਂ ਥਾਲੀ ਨੂੰ ਤੇਲ ਲਾ ਲੈਨੇ ਆ। ਆਪਾਂ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਲਾਂਗੇ। ਇਸ ਤਰ੍ਹਾਂ ਆਪਾਂ ਕਾਗਜ਼ ਉੱਤੇ ਰੱਖ ਲਾਂਗੇ, ਫਿਰ ਹੁਣ ਪ੍ਰੈਸ ਕਰਾਂਗੇ ਸਵਾਰ ਕੇ, ਵੇਲਣੇ ਨਾਲ ਪ੍ਰੈਸ ਕਰ ਦਿਆਂਗੇ। ਹੁਣ ਇਹ ਆਪਾਂ ਵੇਲ ਕੇ ਰੱਖ ਦਿਆਂਗੇ ਤੇ ਤੁਹਾਨੂੰ ਪੰਦਰਾਂ ਕੁ ਮਿੰਟਾਂ ਬਾਅਦ ਦਿਖਾਵਾਂਗੇ। ਹੁਣ ਆਪਾਂ ਪ੍ਰੈਸ ਕਰ ਲਿਆ ਚੰਗੀ ਤਰ੍ਹਾਂ ਤੇ ਹੁਣ ਆਪਾਂ ਕਾਗਜ਼ ਲਾਹ ਦਿਆਂਗੇ ਉੱਤੋਂ।
ਲਓ, ਪੰਦਰਾਂ ਵੀਹ ਮਿੰਟ ਹੋ ਗਏ ਮਰੂੰਡਾ ਪਏ ਨੂੰ, ਹੁਣ ਠੰਡਾ ਹੋ ਗਿਆ, ਆਪਾਂ ਕੱਢਾਂਗੇ। ਤੇ ਉਧਰੋਂ ਮੀਂਹ ਵੀ ਲਹਿ ਪਿਆ, ਵੇਖੋ ਕਿੰਨਾ ਨਾਲ ਦੇ ਨਾਲ। ਤੇ ਹੁਣ ਆਪਾਂ ਮਰੂੰਡਾ ਕੱਢਾਂਗੇ। ਦੇਖੋ, ਆਪਾਂ ਕੱਢ ਲਿਆ ਮਰੂੰਡਾ, ਬਹੁਤ ਵਧੀਆ ਬਣਿਆ ਮਰੂੰਡਾ। ਹਵਾ ਲੱਗੂਗੀ ਤਾਂ ਹੋਰ ਸੁੱਕੂਗਾ। ਇੱਕ ਮੀਂਹ ਲਹਿਣੇ ਕਰਕੇ ਤਾਂ ਕਰਕੇ ਸਲਾਬ ਜੀ ਹੋਈ ਪਈ ਹੈ। ਤੇ ਬਹੁਤ ਵਧੀਆ ਬਣ ਗਿਆ ਮਰੂੰਡਾ, ਦੇਖੋ ਕਿੱਡਾ ਵਧੀਆ ਬਣਿਆ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।